ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਤੇ 2 ਗਾਵਾਂ ਤੁਹਾਨੂੰ ਦਿਖਾਉਣੀਆਂ। ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਇਹ ਆ ਵੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਉਹ ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਅਸੀਂ ਕਦੇ ਵੀ ਨਹੀਂ ਵੀਡੀਓ 'ਚ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਠੀਕ ਠਾਕ ਚਾਹੀਦਾ ਰੁਪਈ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਸੀ ਅਜਨਾਲਾ ਜੀ।
ਤੇ ਫੋਨ ਨੰਬਰ ਬੋਲ ਦਿਓ।
91454945।
ਠੀਕ ਹੈ ਜੀ। ਤੇ ਕਿੰਨੀਆਂ ਅੱਜ? 4 ਤੇ 2 ਗਾਵਾਂ, 6 ਹੈ ਨਾ?
ਅੱਜ ਦੋ, ਹਾਂ, ਛੇ ਡੰਗਰ ਰੁਪਈ ਜੀ।
ਠੀਕ ਹੈ, ਚਲੋ ਫਿਰ ਸ਼ੁਰੂਆਤ ਆ ਪਹਿਲੇ ਨੰਬਰ ਵਾਲੀ ਮੱਝ ਤੋਂ ਹੀ ਕਰ ਲਈਏ।
ਹਾਂਜੀ, ਇਹ ਤੋਂ ਕਰ ਲਈਏ ਰੁਪਈ ਜੀ।
ਹਾਂ, ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ। ਕਿੰਨਾ ਚਿਰ ਹੋਇਆ ਜਿਹਨੂੰ ਸੂਈ ਨੂੰ?
ਅੱਜ ਇਹਨੂੰ ਪੰਜਵਾਂ ਦਿਨ ਹੈ ਰੁਪਈ ਜੀ ਸੂਈ ਨੂੰ।
ਠੀਕ ਹੈ ਜੀ।
ਹਾਂ,
ਥੱਲਿਓਂ ਚੰਗੀ ਬਣੀ ਆ। ਕਿੰਨਾ ਕੁ ਦੁੱਧ ਵਾਲੀ ਆ?
ਦੁੱਧ ਹਰਪੀ ਜੀ ਇਹ ਘਰ ਵਾਲਿਆਂ ਦੇ 15-16 ਕਿਲੋ ਦਿੰਦੀ ਆ।
ਅੱਛਾ
ਐ ਟਾਈਮ ਵੀਡੀਓ ਕਾਲ ਤੇ ਮੈਂ ਤਿੰਨ ਕਿ ਚਾਰ ਡੰਗ ਚੋਲੇ 11 ਕਿਲੋ ਦੁੱਧ ਮਿਣ ਕੇ ਦਊਂਗਾ ਮੈਂ।
ਅੱਛਾ
ਪੰਜਾਂ ਦਿਨਾਂ ਸੂਈ, ਮਗਰ ਕੱਟੀ ਜੇ।
ਅੱਛਾ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਹਰਪੀ ਘਰ ਵਾਲਿਆਂ ਨੇ ਗਰੰਟੀ ਨਾਲ ਮੰਨ ਲਓ 15-16 ਕਿਲੋ ਦਿੰਦੀ, ਵੱਡੇ ਆ ਮੱਝ।
ਤੋਰੋ ਫਿਰ ਇੱਕ ਵਾਰੀ।
ਹਾਂ, ਐ ਟਾਈਮ 11 ਕਿਲੋ ਤਿਆਰ ਹੈ, ਪੰਜਾਂ ਦਿਨਾਂ ਦੀ ਸੂਈ ਥੱਲੇ।
ਬਾਕੀ ਭਾਰੀ ਆ ਮੱਝ, ਚੰਗੇ ਕੱਦ ਕਾਠ 'ਚ ਆ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਹਰ ਜੀ ਮੰਗਣ ਨੂੰ ਭਾਵੇਂ 1 ਲੱਖ, 5 ਲੱਖ ਜੋ ਮਰਜ਼ੀ ਕਰੀਏ।
ਹਾਂਜੀ।
ਹਾਂ ਨਾ ਜਿਹੜੀ ਦੇਣੀ ਆਪਾਂ 80,000 ਚ ਪਹੁੰਚ ਕਰਾਂਗੇ।
ਅੱਛਾ, 80,000 'ਚ ਪਹੁੰਚ ਕਰ ਦੇ।
80,000 ਚ ਪਹੁੰਚ ਕਰਾਂਗੇ। 11 ਕਿਲੋ ਦੁੱਧ ਮੇਰੇ ਘਰ ਦੋ ਟਾਈਮ ਜਿੱਦਾਂ ਮਰਜ਼ੀ ਚੋ ਕੇ ਲੈ ਜੀ।
ਠੀਕ ਹੈ ਜੀ।
ਹਾਂਜੀ,
ਠੀਕ ਹੈ। ਤੇ ਹੁਣ ਆ ਜਿਹੜੀ ਆ ਗਈ ਦੂਸਰੇ ਨੰਬਰ ਤੇ।
ਇਹ ਬੂਰੀ ਹਰਪੀ ਜੀ ਝੋਟੀ ਏ।
ਅੱਛਾ।
ਇਹਦੇ ਥੱਲੇ ਦੁੱਧ ਸੀ 10-11 ਕਿਲੋ।
ਹਾਂਜੀ।
ਇਹਦਾ ਆਪਣੇ ਘਰੇ ਬੱਚਾ ਮਰਿਆ, ਬੂਛੀ ਬਣਾਈ ਜੀ ਇਹਦੀ।
ਆ ਬੂਸ਼ੀ ਟੰਗੀ ਜੀ ਇਹਦੇ।
ਹਾਂ, ਹੁਣ ਇਹਦੇ ਥੱਲੇ ਮੰਨ ਲਾ ਕੋਈ ਟੀਕਾ ਨਹੀਂ ਲਾਉਣਾ, ਬੂਛੀ ਗਾੜੀ ਰੱਖ ਕੇ ਜੋ ਇਹ ਟਾਈਮ 8-9 ਕਿਲੋ ਦੁੱਧ ਤਿਆਰ ਜੀ।
ਤਿਆਰ ਜੀ ਬਿਲਕੁਲ।
ਤਿਆਰ ਆ ਵੀ, ਜਿੱਦਾਂ ਮਰਜ਼ੀ ਵੀਰ ਭਰਾ ਚੋ ਕੇ ਲੈ ਜੀ।
ਤੋਰੋ ਫਿਰ। 8 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਹਾਂ, ਤਿਆਰ ਆ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਹਰਪ੍ਰੀਤ ਜੀ ਮੰਗਣ ਨੂੰ ਉਦਾਂ ਦੇ ਲਈਦਾ ਮਹਿੰਗੀ, ਹੁਣ 65 ਦੀ ਦੇ ਦਈਏ।
ਨਹੀਂ, 65 ਦੀ ਨਹੀਂ ਜਾਣੀ ਇਹ।
ਲਈਦਾ ਹਰਪ੍ਰੀਤ ਆਪ ਮਹਿੰਗੀ, ਉਹਦਾ ਮੱਝ ਜੇ ਬੱਚਾ ਹੁੰਦਾ ਫਿਰ ਤਾਂ ਤੁਹਾਨੂੰ ਪਤਾ 70,000 ਦੀ।
ਹਾਂਜੀ।
ਹੁਣ ਹਰਪ੍ਰੀਤ ਜੀ ਹਾਂ ਨਾ ਜਿਹੜੀ 58,000 ਦੀ ਦੇ ਦਾਂਗੇ।
ਪਹੁੰਚ ਵਿੱਚ ਹੀ।
ਪਹੁੰਚ ਵਿੱਚ ਹਰਪ੍ਰੀਤ ਜੀ ਕਰ 100 ਕਿਲੋਮੀਟਰ ਤੱਕ ਹਰਪ੍ਰੀਤ ਜੀ।
100 ਕਿਲੋਮੀਟਰ ਤੱਕ ਹੈ ਨਾ। ਪਹੁੰਚ ਉਹਦੀ ਵੀ ਮੱਝ ਦੇ ਵਿੱਚ ਹੀ ਹੈ, ਪਹੁੰਚ ਇਹਦੀ ਵੀ, ਪਹੁੰਚ ਸਾਰਿਆਂ ਦੇ ਵਿੱਚ ਹੀ ਰਹੂਗੀ।
ਹਾਂ, ਪਹੁੰਚਾ ਵਿੱਚ ਹੀ ਹਰਪ੍ਰੀਤ ਜੀ। ਇਹ ਤੋਕੜ ਗੱਭਣ ਹਰਪ੍ਰੀਤ ਜੀ, 7 ਮਹੀਨੇ ਦੀ ਚੈੱਕ ਪਾਸ ਜੇ, 6 ਕਿਲੋ ਦੁੱਧ ਦੋਵੇਂ ਟਾਈਮ ਪਹਾੜੇ ਤੇ ਮਿਲ ਜੇ, ਕੋਈ ਟੀਕਾ ਨਹੀਂ ਲਾਉਂਦੇ।
ਚੈੱਕ ਪਾਸ ਆ। ਅੱਛਾ, ਠੀਕ ਆ, ਤੋਰੋ ਫਿਰ ਇਹਨੂੰ।
ਹਾਂ, ਸੱਜਰ ਨੇ ਦੁੱਧ ਹਰਪ੍ਰੀਤ ਜੀ ਆਪਣੀ ਵੀਡੀਓ ਚੱਲਣ ਡਈ ਆ, ਸੱਜਰ ਨੇ ਦੁੱਧ 16-17 ਕਿਲੋ ਚਵਾਇਆ ਜੀ।
ਅੱਛਾ,
ਹਾਂ, 16-17 ਕਿਲੋ ਤੋਂ ਮੰਨ ਲਾ 7 ਮਹੀਨੇ ਦੀ ਗੱਭਣ ਜੇ, ਅੱਜ ਵੀ 6 ਕਿਲੋ ਦੁੱਧ ਤਿਆਰ ਜੇ ਥੱਲੇ।
ਤੋਰ ਦੋ ਫਿਰ।
ਹਾਂ,
ਥਣ ਇਹਦੇ ਵੀ ਦੇਖ ਸਕਦੇ, ਦੂਰ ਦੂਰ ਥਣ ਆ ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਅੱਜ ਲੈ ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀ 75,000 ਨਾ ਕਰ ਲਈਏ।
75,000 ਕਰੋ ਵਿੱਚੋਂ ਮਾਨਤਾਨ।
ਹਾਂਜੀ, ਪਰ ਰੁਪਈਏ ਨਾਲ ਲਈ ਬੜੀ ਮਹਿੰਗੀ, 1,30,000 ਰੁਪਏ ਦੀ ਮੱਝ ਲਈ ਸੀ।
ਅੱਛਾ, ਕਰ ਦੋ ਕੋਈ ਜਾਇਜ਼ ਜਿਹਾ।
ਹੁਣ ਤੁਸੀਂ ਦੱਸ ਦਿਓ ਰੁਪਈਏ ਜੀ, ਮਹੀਨੇ ਦੇ ਹਰ ਰੁਪਈਏ ਤਿੰਨ ਹੀ ਸਾਹਮਣੇ ਪੈਣੀ ਆ, ਨਾਲੇ ਦੁੱਧ ਵੀ ਦੇਣ ਦੀ, ਸਾਰਾ ਸਾਲ ਦੁੱਧ ਵੀ ਦੇਈ ਜਾਣਾ ਇਹਨੇ, ਚੜੇ ਗਰਮੀਆਂ ਫੇਰ ਸੂ ਪੈਣਾ ਇਹਨਾਂ।
ਹਾਂਜੀ ਹਾਂਜੀ, ਜੱਸ ਜੱਸ ਨੋ ਕਰੋ,
ਇਹ ਹਰਪ੍ਰੀਤ ਜਿਹੜੀ ਆਪਾਂ ਦੇ ਹੀ ਦਈਏ ਫਿਰ 65 ਦੀ ਦੇ ਦਈਏ।
ਕੋਈ 1000 2000 ਛੱਡ ਦਈਏ ਵਿੱਚੋਂ ਹੋਰ।
ਛਡਾ ਲਓ ਰੁਪਈਏ, ਛਡਾ ਲਓ, ਛਡਾਉਣਾ ਕਰ ਦਾਂਗੇ ਰੁਪਈਏ ਜੀ।
62,000 ਦੀ ਪਹੁੰਚ ਕਰ ਦਈਏ, 100 ਕਿਲੋਮੀਟਰ ਤੱਕ ਹੈ ਨਾ।
ਹਾਂ, 100 ਮੀਟਰ ਕਰ ਦਾਂਗੇ ਰੁਪਈਏ।
ਤੇ ਹੁਣ ਆ ਜਿਹੜੀ ਝੋਟੀ ਜੇ।
ਇਹ ਆ ਜੀ ਤਾਜੀ ਸੂਈ ਜੇ, ਇਹਨੂੰ ਅੱਜ ਚੌਥਾ ਦਿਨ ਹੋਇਆ ਜੀ, ਬਿਲਕੁਲ ਤਾਜੀ।
ਅੱਛਾ, ਤੇ ਇਹਦਾ ਬੱਚਾ?
ਇਹਦਾ ਬੱਚਾ ਗਿਆ ਜੇ ਮਰ, ਤੇ ਇਦਾਂ ਹੀ ਹਰਪ੍ਰੀਤ ਜੀ ਮਿਲਦੀ ਜੀ।
ਅੱਛਾ ਅੱਛਾ
ਤੇ ਦੁੱਧ ਹਰਪ੍ਰੀਤ ਦਾ 6 ਕਿਲੋ ਜੀ।
ਅੱਛਾ, ਬੱਚਾ ਨਹੀਂ ਹੈਗਾ ਇਹਦਾ ਹਨਾ।
ਹਾਂ, ਤੇ ਹੈਗੀ ਮੂੰਹ ਦੋਂਦੀ ਅਜੇ, ਪਹਿਲਾ ਸੂਆ ਜੀ।
ਠੀਕ ਹੈ, ਤੋਰੋ ਹਾਂ ਇੱਕ ਵਾਰੀ।
ਹਾਂ, ਇੱਕ ਨੇ ਸਾਂਭੀ ਘੱਟ ਹਰਪ੍ਰੀਤ ਜੀ।
ਆਹ ਦੇਖ ਸਕਦੇ ਹਵਾਨਾ ਇਹਦਾ ਲੱਗ ਗਿਆ ਦਾ।
ਹਾਂ, ਅਜੇ ਗੰਦ ਜਿਹਾ ਮਾਰ ਲਈ ਜਿੱਦਾਂ ਮਾਰਦਾ ਮਾਰਦਾ ਹੁੰਦਾ।
ਛੋਟੇ ਸਿੰਗ ਦੀ ਝੋਟੀ ਆ, ਕਾਲੀ ਜੀ ਝੋਟੀ ਆ, ਸਾਈਜ਼ ਵੀ ਮੀਡੀਅਮ ਹੀ ਆ।
ਹੈਗੀ ਦੋਂਦੀ ਹਰਪ੍ਰੀਤ ਜੀ।
ਚੈੱਕ ਕਰਾਉਣੇ ਦੰਦ ਵੀਰ ਜੀ?
ਦੰਦ ਇਹਨਾਂ ਚੈੱਕ ਕਰਾ ਦੇਣੇ, ਪਰ ਇਹ ਤਿਲਕਦੀ ਬੜਾ, ਮੂੰਹ ਫੜਾਉਂਦੀ ਨਹੀਂ ਆ।
ਇੱਕ ਜਗ੍ਹਾ ਤਿਲਕਣ ਵਾਲੀ ਆ ਥੋੜੀ।
ਜਿਹੜਾ ਕੋਈ ਵੀਰ ਭਰਾ ਆਊਗਾ ਨਾ ਤੇ ਉਹਨੂੰ ਆਪਾਂ ਚੈੱਕ ਦੰਦ ਕਰਾ ਕੇ ਦਵਾਂਗੇ।
ਹਾਂਜੀ, ਠੀਕ ਹੈ ਜੀ।
ਹਾਂ, ਉੱਥੇ ਬੜਾ ਮੁਸ਼ਕਲ ਕਰਦੀ ਹਰਪ੍ਰੀਤ ਜੀ, ਉਹਦਾ ਚੈੱਕ ਕਰਾ ਕੇ ਦਵਾਂਗੇ ਹਰਪ੍ਰੀਤ ਜੀ।
ਜਗ੍ਹਾ ਥੋੜੀ ਤਿਲਕਣ ਵਾਲੀ ਆ ਤੇ ਮੂੰਹ ਫੜਾਉਣ ਤੋਂ ਥੋੜਾ ਜਿਹਾ ਕਰਦੀ ਆ।
ਆਵੇ ਉਹ ਨੀਲੀ ਨਿੱਕੀ ਸਿੰਗੀ ਆ, ਬਹੁਤ ਹੀ ਨੀਲੀ ਨਿੱਕੀ।
ਠੀਕ ਆ।
ਹਾਂ,
ਹਾਂ, ਦੇਖ ਸਕਦੇ ਜੀ। ਤੇ ਇਹਦਾ ਮੁੱਲ ਫਿਰ?
ਮੁੱਲ ਵੀ 50,000 ਨਾ ਕਰ ਲਈਏ ਇਹਦਾ।
ਨਹੀਂ ਕਰਦਾ ਵਿੱਚੋਂ ਕੋਈ ਮਾਨਤਾ ਨਾ,
ਤੁਸੀਂ ਕਰਾ ਲਓ ਜੋ ਕਰਾਉਣਾ ਹਰਪ੍ਰੀਤ ਜੀ।
ਆਪ ਹੀ ਕਰ ਦੋ। 45 ਦੀ ਪਹੁੰਚ ਕਰ ਦਈਏ।
ਇਹ ਹਰਪ੍ਰੀਤ ਜੀ ਆਪਾਂ 38,000 ਚ ਪਹੁੰਚ ਕਰਾਂਗੇ।
ਅੱਛਾ, 38,000 ਚ ਪਹੁੰਚ।
38,000 ਦੇ 6 ਕਿਲੋ ਦੁੱਧ ਆ, ਸੂਈ ਨੂੰ 5-6 ਦਿਨ ਹੋਏ, ਮਤਲਬ ਮੈਲਾ ਗੰਦਾ ਮੈਲਾ ਮਾਰਨ ਡਈ ਹੈ।
ਠੀਕ ਹੈ ਜੀ।
ਹਾਂ, ਕੋਈ ਲੈ ਗਿਆ ਸਾਂਭ ਲੈਣਾ, ਦੂਜੇ ਸੂਏ ਤਗੜੀ ਝੋਟੀ ਬਣ ਜਾਣੀ ਹਰਪ੍ਰੀਤ ਜੀ।
ਹਾਂਜੀ, ਠੀਕ ਆ। ਤੇ ਹੁਣ ਆ ਜਿਹੜੀ ਗਾਂ ਜੀ ਇਹਨਾਂ?
ਹਾਂਜੀ ਹਾਂਜੀ, ਇਹ ਵੀ ਦੂਜਾ ਸੂਆ ਸੂਈ ਜੀ, ਐ ਟਾਈਮ ਇਹ ਥੱਲੇ 20-22 ਕਿਲੋ ਦੁੱਧ ਤਿਆਰ ਜੀ।
ਅੱਛਾ, ਤਿਆਰ ਮੌਕੇ ਤੇ।
ਜਿੱਦਾਂ ਮਰਜ਼ੀ ਵੀਰ ਭਰਾ 2 ਜਾਂ 3 ਡੰਗ ਚੋ ਕੇ ਖੜੇ।
ਅੱਛਾ,
ਉਹ ਬੱਚਾ ਜਿਹਾ ਡੰਗਣ ਡਿਆ ਇਹਦਾ ਜੀ।
ਆਹ ਵਾਲਾ ਬੱਚਾ ਜੀ ਇਹਦਾ,
ਹਾਂ ਬੱਚਾ ਜੀ, 20-22 ਦਿਨ ਹੋ ਗਏ ਸੂਈ ਨੂੰ।
ਮਹੀਨੇ ਦੇ ਲਾਗੇ ਬੰਨੇ ਦਾ ਬੱਚਾ ਹੈਗਾ ਜੀ। ਤੋਰੋ ਫਿਰ ਇਹਨੂੰ। ਬਾਕੀ ਦੁੱਧ ਜਿਹੜਾ ਕਹਿੰਦੇ ਕਿ ਮੌਕੇ ਤੇ ਤਿਆਰ ਹੈ। ਬਾਕੀ ਬੇਨਤੀ ਇਹੀ ਹੁੰਦੀ ਆ ਵੀ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ ਤੇ ਭਾਵੇਂ ਕੋਈ ਥੋੜੇ ਦੁੱਧ ਵਾਲੀ ਆ, ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ ਆ, ਅਸੀਂ ਕਦੇ ਵੀ ਨਹੀਂ ਕਹਿੰਦੇ
ਹੈਗੇ ਆ ਵੀ ਠੰਡੀ ਧੀਰੀ ਜੀ,
ਕਿ ਬਿਨਾਂ ਚਵਾਈ ਤੋਂ ਖੜਨੀ। ਆਹ ਥਾਣੇ ਤੇ ਦੇਖ ਸਕਦੇ ਜੇ ਇੱਕ ਵਾਰੀ ਲਾਗੇ।
ਹੈਗੀ ਠੰਡੀ ਧੀਰੀ, ਜਿੱਦਾਂ ਮਰਜ਼ੀ ਚੋ ਵੀਰ ਭਰਾ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਹਰਪ੍ਰੀਤ ਜੀ ਮੰਗਣ ਨੂੰ 80 85 ਜੋ ਮਰਜ਼ੀ ਮੰਗੀ ਜਾਈਏ, 70,000 ਦੇ 20 ਦੇ ਦਈਏ।
ਹਾਂਜੀ, ਨਹੀਂ ਵਿੱਚੋਂ ਕਰੀਏ ਕਮਾਨਤਾ ਨਾ,
ਕਰਾ ਲਓ ਹਰਪ੍ਰੀਤ ਜੀ, ਕਰਾ, ਬੱਚੀ ਵੀ ਚੰਗੀ ਹੈ ਹਰਪ੍ਰੀਤ ਜੀ।
ਆਪ ਹੀ ਕਰੋ ਕੁਛ ਨਾ ਕੁਛ।
ਤੁਸੀਂ ਦੱਸ ਦਿਓ ਹਰਪ੍ਰੀਤ ਜੀ।
ਜੱਸ ਨੂੰ ਕਰ ਦੋ, ਕਿੰਨੇ ਦੀ ਕਰਨੀ?
ਹਰਪ੍ਰੀਤ ਜੈਸ ਨੋ ਜਿਹੜੀ ਆਪਾਂ ਦੇ ਹੀ ਦੇਣੇ ਆ, ਪੂਰੇ 60,000 ਦੀ ਦਵਾਂਗੇ।
ਅੱਛਾ, ਪਹੁੰਚ ਵਿੱਚ ਹੀ 100 ਕਿਲੋਮੀਟਰ ਤੱਕ।
ਪਹੁੰਚ ਵਿੱਚ ਹਰਪ੍ਰੀਤ ਜੀ, 20-22 ਕਿਲੋ ਦੁੱਧ ਜਿੱਦਾਂ ਮਰਜ਼ੀ ਵੀਰ ਭਰਾ ਮੇਰੇ ਘਰੋਂ ਚੋ ਕੇ ਲੈ ਜੇ।
ਅੱਛਾ, ਤੇ ਹੁਣ ਆ ਜਿਹੜੀ ਗਾਂ ਜੇ?
ਹਾਂਜੀ, ਇਹ ਕੱਲ ਦੀ ਸੂਈ ਹੈ ਹਰਪ੍ਰੀਤ ਜੀ, ਐ ਟਾਈਮ ਇਹਦਾ 14-15 ਕਿਲੋ ਬੋਲੀ ਤਿਆਰ ਜੇ।
ਅੱਛਾ,
ਪਹਿਲੇ ਸੂਏ 20-22 ਕਿਲੋ ਦੁੱਧ ਦਾ ਆ ਬੱਚਾ ਜੀ ਇਹਦਾ।
ਆਹ ਵੱਛਾ ਆ ਜਿਹੜਾ ਇਹਦਾ, ਐਰਕੀ ਕਿੰਨਾ ਦੁੱਧ ਕਰੀ ਜਾਊਗੀ?
ਦੁੱਧ ਹਰਪ੍ਰੀਤ ਜੀ ਐਰਕੀ ਵੀ 20-22 ਕਿਲੋ ਦਈ ਜਾਣਾ, ਵੱਡੀ ਹੈਗਾ, ਛੋਟੀਆਂ ਨਹੀਂ ਵੜਾ।
ਠੀਕ ਆ।
ਦੂਜਾ ਸੂਆ ਸੂਈ, ਪੂਰੀਆਂ ਵੱਡੀਆਂ ਹਰਪ੍ਰੀਤ ਜੀ।
ਕੱਦ ਕਾਰ 'ਚ ਜਿਹੜੀਆਂ ਪੂਰੀਆਂ ਜਵਾਨ ਆ ਤੇ ਸੋਹਣ ਪੁਣੇ 'ਚ ਵੀ ਚੰਗੀਆਂ ਵਾ। ਇਹ ਆ ਵੀ ਚਲੋ ਮੌਸਮ ਠੰਡਾ ਹੈ, ਸਵੇਰੇ ਸਵੇਰ ਦਾ ਟਾਈਮ ਆ, ਅੱਜ ਕੁਛ ਮੀਂਹ ਮੂੰਹ ਵੀ ਪੈਂਦੇ, ਉਹਦੇ ਕਰਕੇ ਨਵਾਈਆਂ ਨਹੀਂ ਆ। ਬਾਕੀ ਅਜੇ ਉਤਰਾ ਹੀ ਲਿਬੜੀ ਲੁਬੜੀ ਆ ਪਿੱਛੋਂ ਵੀ।
ਥਾਂ ਵੀ ਇਹ ਠੰਡੀ ਧੀਰੀ ਹਰਪ੍ਰੀਤ, ਜਿੱਥੇ ਮਰਜ਼ੀ ਬਹਿ ਜਾਏ।
ਛਿੱਟਾਂ ਦਈਆਂ ਆ ਡਿੱਗਣ ਅੱਜ। ਬਾਕੀ ਥਣ ਬੜੇ ਲਾਜਵਾਬ ਦੋਵਾਂ ਗਾਵਾਂ ਦੇ। ਆਹ ਦੇਖ ਸਕਦੇ ਜੀ। ਤੇ ਕਿੰਨੇ ਦੀ ਫਿਰ ਕਰਨੀ ਹੈ ਜੈਸ ਨੂੰ?
ਹਰਪ੍ਰੀਤ ਜੀ, ਇਹ ਹਾਂ ਨਾ ਜਿਹੜੀ ਦੇਣੀ ਆ ਪੂਰੇ 65,000 ਰੁਪਏ ਦੀ ਦੇਣੀ ਆ।
65,000 ਦੀ?
ਹਾਂ, 65,000 ਦੀ।
ਤੇ ਵਿੱਚੋਂ ਕੋਈ ਕਰਨਾ ਮਾਣ ਤਾਨ?
ਮਾਣ ਤਾਨ ਹਰਪ੍ਰੀਤ ਜੀ ਆਪਾਂ ਕਰਤਾ, ਵੱਛੀਆਂ ਦੇਣੀਆਂ ਹਰਪ੍ਰੀਤ ਜੀ।
ਚਲੋ ਬਾਕੀ ਮੌਕੇ ਤੇ ਕਰ ਦੋਗੇ।
ਕੋਈ ਗੱਲ ਨੀ, ਮੌਕੇ ਤੇ ਕੋਈ ਵੀਰ ਭਰਾ ਫੋਨ ਉਹ ਕਰ ਦਾਂਗੇ।
ਤੇ ਪਹੁੰਚ ਵਿੱਚ ਹੀ ਆ ਸਾਰੀਆਂ ਦੀਆਂ?
ਪਹੁੰਚ ਸਾਰੀਆਂ ਦੇ।
ਤੇ ਉਹ ਝੋਟੀ ਦੀ ਪਹੁੰਚ ਵਿੱਚ ਹੈ ਕਿ ਵੱਖਰੀ ਆ?
ਨਹੀਂ, ਉਹਦੀ ਵਿੱਚ ਹੀ ਹਰਪ੍ਰੀਤ ਜੀ।
ਅੱਛਾ, ਉਹਦੇ ਵਿੱਚ ਹੀ।
ਵਿੱਚ ਹੀ ਆ।
ਠੀਕ ਹੈ ਜੀ।
ਸਾਰੀਆਂ ਦੇ ਵਿੱਚ ਹੀ ਹਰਪ੍ਰੀਤ, ਛਿਆਂ ਡੰਗਰਾਂ ਦੀ।
ਸਾਰਿਆਂ ਛਿਆਂ ਦੀ ਪਹੁੰਚ ਵਿੱਚ ਹੀ ਆ। ਬਾਕੀ ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝ ਨਾਲ ਮਰਜ਼ੀ ਨਾਲ ਵੇਖ ਚਾਖ ਕੇ ਖੜੋ ਜੀ।